26/7/2025 ਨੂੰ ਸ਼ਾਮ 10:00 ਤੋਂ 10:00 ਵਜੇ ਤਿੰਨ ਬੰਦੇ ਇੱਕ ਐਕਟਿਵਿਟੀ ਆਏ ਜਿਨ੍ਹਾਂ ਨੇ ਮੋਟਕੇ ਹੋਏ ਸੀ ਉਹਨਾਂ ਨੇ ਆਰਪੀ ਵਾਈਨ ਪੁਤਲੀਗੜ ਚੌਂਕ ਵਿਖੇ ਠੇਕਾ ਹੈਗਾ ਆਰਪੀ ਵਾਈਨਸ ਦਾ ਉਥੇ ਫਾਇਰਿੰਗ ਕੀਤੀ ਤੇ 16-17000 ਰੁਪਏ ਲੁੱਟ ਕੇ ਲੈ ਗਏ ਸੀ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਮਾਨਯੋਗ ਸੀਪੀ ਸਾਹਿਬ ਨੇ ਸਰਦਾਰ ਗੁਰਪ੍ਰੀਤ ਸਿੰਘ ਪੁਲੜ ਸਾਹਿਬ ਉਹਨਾਂ ਨੇ ਟੀਮਸ ਗਠਿਤ ਕੀਤੀਆਂ ਜਿਦੇ ਵਿੱਚ SHO ਕੈਂਟੋਨਮੈਂਟ ਮੋਹੇਜੀ ACP ਵੈਸਟ ਸ਼੍ਰੀ ਸ਼ੇਰਦਰਸ਼ਨ ਜੀ ਤੇ ਨਾਲ ਇਹਨਾਂ ਦੀ ਟੀਮ ਨਾਲ ਇੰਚਾਰਜ ਸੀ ਆਈਏ 3 ਇਹਨਾਂ ਨੇ ਟੀਮਸ ਬਣਾਈਆਂ ਤੇ ਇਹਦੇ ਉੱਪਰ ਵਰਕ ਅਪਾਨ ਕਰਨਾ ਸ਼ੁਰੂ ਕੀਤਾ ਤੇ 10 ਤਰੀਕ ਨੂੰ 3 ਅਕਤੂਬਰ 2025 ਨੂੰ ਅਸੀਂ ਜਿਹੜਾ ਇੱਕ ਅਕਿਊਜ਼ਡ ਹੈ ਵਿਸ਼ਨੂੰ ਉਹਨੂੰ ਰੈਸਟ ਕਰ ਲਿਆ ਉਹਦੀ ਉਮਰ ਤਕਰੀਬਨ 29 ਸਾਲ ਹੈ ਉਸ ਤੋਂ ਬਾਅਦ ਅਸੀਂ 6/8/2025 ਨੂੰ ਰਿਤਿਕ ਕੁਮਾਰ ਤੇ 파ਰਤ ਚੋਹਾਨ ਰਿਤਿਕ ਲਾਇਸਕਾਲਰ ਅਰੈਸਟ ਕੀਤੇ ਇਹਨਾਂ ਦੀ ਉਮਰ ਤਕਰੀਬਨ 25 ਤੇ 21 ਸਾਲ ਹੈਗੀ ਹੈ ਜੀ ਤੇ ਇਹਨਾਂ ਤੋਂ ਸਾਨੂੰ ਪਤਾ ਚੱਲਿਆ ਕਿ ਇਹਨਾਂ ਨੇ ਜਿਹੜੀ ਵਾਰਦਾਤ ਕੀਤੀ ਸੀ ਉਹ ਤਾਂ ਸਿਗੀ ਸਿਗੀ ਇਸ ਤੋਂ ਇਲਾਵਾ ਵੀ ਇਹਨਾਂ ਨੇ ਆਪਣੇ ਹੋਰ ਸਾਥੀਆਂ ਨਾਲ ਮਿਲ ਕੇ ਵਕ ਵਕ ਅੰਮ੍ਰਿਤਸਰ ਕਮਿਸ਼ਨਰੇਟ ਦੇ ਏਰੀਆ ਦੇ ਵਿੱਚ ਇੱਕ ਗੇਟ ਕੀਮਾ ਆਪਣਾ ਸਿਵਲ ਲਾਈਨ ਮਕਬੂਲਪੁਰਾ ਤੇ ਆਪਣਾ ਰੰਜੀਤ ਅਵਨੀ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਇਹਨਾਂ ਨੇ ਸਨੇਚਿੰਗਸ ਦੀ ਵਾਰਦਾਤਾ ਵੀ ਕੀਤੀਆਂ ਤੇ ਹੋਰ ਵੀ ਐਨਡੀਪੀਐਸ ਤੇ ਵੀ ਇਹਨਾਂ ਤੇ ਪਰਚੇ ਲੱਗੇ ਆ ਤੇ ਇਹਨਾਂ ਨੂੰ ਅਰੈਸਟ ਕਰਕੇ ਅਸੀਂ ਇੱਕ ਪਿਸਟਲ ਬੱਤੀਪੋਰ ਅ ਰਿਕਵਰ ਕੀਤਾ ਉਹਦੇ ਨਾਲ ਮੈਗਜ਼ੀਨ ਤੇ ਉਹਦੇ ਨਾਲ ਕੈਟਰੀਜਸ ਤੇ ਉਸ ਤੋਂ ਇਲਾਵਾ ਇੱਕ ਹੋਂਡਾਟ ਹੋਂਡਾ ਐਕਟਿਵਾ ਸਕੂਟੀ ਵੀ ਰਿਕਵਰ ਕੀਤੀ ਹੈ ਇਸ ਤੋਂ ਇਲਾਵਾ 1000 ਰੁਪਏ ਕੈਸ਼ ਇੱਕ ਆਪਲ ਦਾ ਆਈਫੋਨ ਵੀ ਰਿਕਵਰ ਕੀਤਾ ਜੀ ਸਰ ਕਿੰਨੀਆਂ ਗੋਲੀਆਂ ਚਲਾਈਆਂ ਨੇ ਇਹਨਾਂ ਦੇ ਲੋਕਾਂ ਤੇ ਇਹਨਾਂ ਵੱਲੋਂ ਉੱਥੇ ਤਿੰਨ ਗੋਲੀਆਂ ਚਲਾਈਆਂ ਗਈਆਂ ਸੀ ਸਰ ਇਹਨਾਂ ਦੇ ਉਮਰ ਤੋਂ ਪਹਿਲੇ ਪਰਚੇ ਹੈ ਜੀ ਇਹਨਾਂ ਤੇ ਪਰਚੇ ਹੈਗੇ ਜੀ ਜਿਹੜਾ ਤਾਂ ਵਿਸ਼ਨੂ ਹੈਗਾ ਉਹਦੇ ਤੇ ਦੋ ਪਰਚੇ ਨੇ ਦੋਨੋਂ ਪੁਲਿਸ ਸਟੇਸ਼ਨ ਗੇਟਕੀਮਾ ਤੇ ਨੇ ਤੇ ਐਨਡੀਪੀਐਸ ਸੈਕਟਰ ਹੈਗੇ ਜੀ ਤੇ ਜਿਹੜਾ ਰਿਤਿਕ ਕੁਮਾਰ ਰਾਇਲਸ ਕਾਲਜ ਜੀ ਉਹਦੇ ਤੇ ਵੀ ਬਕਬਕ ਤਰਾਮ 8 ਚਾਰ ਪਰਚੇ ਹੈਗੇ ਤੇ ਜਿਹੜਾ ਪਰ ਚੋਹਾਨ ਹੈ ਉਹਦੇ ਤੇ ਇਹ ਪਹਿਲਾਂ ਹੀ ਪਰਚੇ ਹੋਏ ਆ ਜੀ ਸਭ ਜਿਹੜੀ ਐਕਟਵਾ ਦੇ ਉੱਪਰ ਇਹ ਜਾਣਦੇ ਨੇ ਉਸੇ ਐਕਟਵਾ ਦੇ ਉੱਪਰ ਇਹਨਾਂ ਦੇ ਵੱਲੋਂ ਵਾਰਦਾਤ ਕੀਤੀ ਗਈ ਹੈ ਉਸੇ ਐਕਟਵਾ ਵੱਲੋਂ ਪਹਿਲਾਂ ਇਹਨਾਂ ਨੇ ਗੇਟਕੀਮਾ ਜੀਆਰਪੀ ਦਾ ਏਰੀਆ ਹੈਗਾ ਗੇਟਕੀਮਾ ਪੁਲਿਸ ਸਟੇਸ਼ਨ ਵੱਲ ਉਥੋਂ ਪਹਿਲਾਂ ਇੱਕ ਮੋਟਰਸਾਈਕਲ ਇਹਨਾਂ ਨੇ ਅ ਸਨੈਚ ਕੀਤਾ ਉਸ ਤੋਂ ਬਾਅਦ ਉਹ ਮੋਟਰਸਾਈਕਲ ਇੱਕ ਐਪੁਆਇੰਟ ਤੇ ਪਹੁੰਚੇ ਮਕਬੂਲਪੁਰੇ ਲੱਗੇ ਉੱਥੇ ਇਹਨਾਂ ਨੇ ਮੋਟਰਸਾਈਕਲ ਪੰਕਚਰ ਹੋ ਗਿਆ ਜਾਂ ਖਰਾਬ ਹੋ ਗਿਆ ਉਸ ਤੋਂ ਬਾਅਦ ਇਹਨਾਂ ਨੇ ਐਕਟਿਵਸ ਸਨੈਚ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਨੇ ਦੂਸਰੇ ਪੁਆਇੰਟ ਤੇ ਜਾ ਕੇ ਮੋਬਾਈਲ ਫੋਨਸ ਵੀ ਸਨੈਚ ਕੀਤੇ ਤੇ ਫਿਰ ਇੱਥੇ ਆ ਕੇ ਇਹਨਾਂ ਨੇ ਰਾਤ ਸਭ 10:00 10:30 ਵਜੇ ਬਾਅਦ ਤੱਕ ਸਿਕਂਡ ਨੇ ਥਾਣੇ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਜੀ ਇਹਨਾਂ ਦੇ ਖਿਲਾਫ ਇਹਨਾਂ ਤੇ ਜਿਹੜੇ ਆਪਣਾ ਐਟਾ ਜਿਹੜਾ ਪਰਚਾ ਹੈਗਾ ਕੈਂਟੋਨਮੈਂਟ ਪੁਲਿਸ ਸਟੇਸ਼ਨ ਦੇ ਥਾਣੇ 'ਚ ਹੈਗਾ ਜਿਹੜੇ ਬਾਕੀ ਅਸੀਂ ਜਿਹੜੇ ਪਰਚ ਜਿਹੜੇ ਆਲਰੇਡੀ ਰਜਿਸਟਰਡ ਸਿਗੇ ਕੋਈ ਨਾ ਕੋਈ ਸਨੇਚਿੰਗ ਦੇ ਤਹਿਤ ਉਹ ਰੰਜੀਤਵ ਨੇ ਸਿਵਲ ਲਾਈਨ ਮਕਬੂਲਪੁਰਾ ਤੇ ਗੇਟੇ ਕੀ ਮਾਗੇ ਏਰੀਆਤ ਸੀ ਸਰ ਇਹ ਜਿੰਨੇ 900 ਮਾਰਦਾ ਤਾਂ ਕਰਦੇ ਪਏ ਨੇ ਜਾਂ ਬੰਦਾ ਹੋਰ ਸਾਥੀ ਇਹਨਾਂ ਨਾਲ ਹੋਰ ਵੀ ਸਾਥੀ ਹੈਗੇ ਦੋ ਅਸੀਂ ਪਹਿਲਾਂ ਵੀ ਅਰੈਸਟ ਕਰ ਲਏ ਐ ਤੇ ਇੱਕ ਇਹਨਾਂ ਦਾ ਸਾਥੀ ਹਲੇ ਪਗੜਾ ਹੈ ਜੀ ਉਹਨੂੰ ਜ਼ਰੂਰ ਬੜੀ ਜਲਦੀ ਗ੍ਰਿਫਤਾਰ ਕੀਤਾ ਜਾਏਗਾ ਸਾਡੀ ਟੀਮ ਹਲੇ ਵੀ ਇਸੇ ਮੋਡਿਊਲ ਤੇ ਕੰਮ ਕਰ ਰਹੀ ਹੈ ਸਰ ਕੰਮ ਕਾ ਕੀ ਕਰਦੋਂ ਤੁਸੀਂ ਕੰਮ ਕਾ ਕੀ ਕਰ ਐ ਤਾਂ ਸਾਰੇ ਵਿਲੇ ਨੇ ਜੀ ਇਹਨੇ ਨੰਬਰ ਸਾਡਾ ਇਨਾਂ ਦਾ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ 21 ਤੋਂ ਲੈ ਕੇ 29 ਸਾਲ ਤੱਕ ਕਿੰਨੀ ਦੀ ਉਮਰ ਹੈਗੀ ਹੈ। ਸਰ ਪੜੇ ਲਿਖੇ ਹੈ। ਮੈਂ ਇੱਕ ਚੌਥੀ ਪੜਿਆ ਜੀ, ਇੱਕ 12ਵੀਂ ਪੜਿਆ ਤੇ ਇੱਕ ਵੈਸੇ ਵੀ ਲੈ ਜੀ। ਸਰ ਸ਼ੁਰੂ ਤੋਂ ਕੰਮਾਂ ਦਾ ਕੰਮ ਕਰਦੇ। ਸ਼ੁਰੂ ਤੋਂ ਮਤਲਬ ਕਿ ਹੁਣ ਕੁਝ ਸਾਲਾਂ ਤੋਂ ਤਾਂ ਕਰ ਰਹੇ ਹੈ ਜੀ 3-4 ਸਾਲ ਤੋਂ। ਜਿਵੇਂ ਪਹਿਲਾ ਪਰਚਾ ਇੱਕ ਤੇ 2020 ਕੀ ਦਾ ਹੈਗਾ ਜੀ ਤੇ 4-5 ਸਾਲ ਹੋ ਗਏ ਜੀ ਇਹਨਾਂ ਨੂੰ ਕਰਕੇ।